ਵਾਲ ਕਟਾ ਕੇ ਮੈਂ ਸਿੱਧਾ ਇੱਧਰ ਹੀ ਹਰਪਾਲ ਨੂੰ ਸੱਦ ਲਿਆ ਵੀ ਚਾਹ। ਮੈਨੂੰ ਪਹਿਲਾਂ ਐਂ ਦੱਸ, ਤੂੰ ਰੋਟੀਆਂ ਕਿਉਂ ਨਹੀਂ ਲੈਣ ਆਇਆ?
ਮੈਂ ਸਵੇਰੇ ਰੋਟੀਆਂ ਖਾ ਲਈਆਂ ਸੀਗੀਆਂ, ਹੁਣ ਤਾਂ ਕਰਕੇ।
ਕਿੱਥੋਂ ਖਾ ਲਈਆਂ ਸੀ ਤੂੰ ਸਵੇਰੇ?
ਸਵੇਰੇ ਘਰੋਂ ਆਇਆ ਸੀਗਾ।
ਤੇ ਮੇਰਾ ਮੱਥਾ ਕਿਉਂ ਮਰਵਾਇਆ?
किस कंपनी का है ये?
ਇਹ ਦੇਖਦਾ ਨਹੀਂ ਕਿਹੜਾ ਗਾ। ਓਹੋ, ਮਿੱਟੀ ਵਾਲੀ ਹੈ। HP ਦਾ ਜੀ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਨਹਾ ਲਏ ਜੀ, ਪਰ ਥੋੜਾ ਲੇਟ ਹੋ ਗਏ ਉੱਠਣ ਲੱਗੇ। ਤੇ ਹਰਪਾਲ ਬਣਾਈ ਜਾਂਦਾ ਸੀ ਰੋਟੀਆਂ। ਪਹਿਲਾਂ ਮੈਂ ਵੀਡੀਓ ਸੇਵ ਕਰੀ ਜਾਂਦਾ ਸੀਗਾ ਕੱਲ ਵਾਲਾ ਬਲੌਗ, ਤਾਂ ਕਰਕੇ ਵੀਡੀਓ ਨਹੀਂ ਬਣਾ ਸਕਿਆ। ਹਰਪਾਲ ਬਣਾਈ ਜਾਂਦਾ ਸੀ ਰੋਟੀਆਂ, ਹਰਪਾਲ ਦਾ ਹੋ ਗਿਆ ਟਾਈਮ ਤੇ ਇੱਕ, ਦੋ ਤੇ ਤਿੰਨ। ਹਰਪਾਲ ਤਿੰਨ ਰੋਟੀਆਂ ਬਣਾ ਕੇ ਤੇ ਟੱਪ ਗਿਆ ਕੰਮ ਤੇ। ਤੇ ਹੁਣ ਮੈਂ ਹਜੇ ਬਾਕੀ ਰੋਟੀਆਂ ਜਿਹੜੀਆਂ ਰਹਿੰਦੀਆਂ ਉਹ ਵੀ ਬਣਾਉਂਗਾ ਤੇ ਆ ਭੁਰਜੀ ਬਣਾਉਣਾਗਾ। ਅੱਧਾ ਘੰਟਾ ਮੇਰਾ ਰਹਿ ਗਿਆ, ਮੈਨੂੰ ਵੀ ਭੱਜ ਦੌੜ 'ਚ ਹੀ ਕੰਮ ਕਰਨਾ ਪਊਗਾ ਹੁਣ, ਨਹੀਂ ਸਾਰਾ ਦਿਨ ਭੁੱਖੇ ਮਰਾਂਗੇ। ਭੁਰਜੀ ਤਾਂ ਹੋ ਗਈ ਜੀ ਤਿਆਰ, ਇਹਤੇ ਤਾਂ 5 ਮਿੰਟ ਲੱਗੇ। ਹੁਣ ਕੰਮ ਰੋਟੀਆਂ ਦਾ ਰਹਿ ਗਿਆ। ਨਾ ਮੈਨੂੰ ਵੇਲਣੀ ਆਉਂਦੀ ਹੈ ਰੋਟੀ ਤੇ ਨਾ ਕੁਛ ਹੋਰ ਹੈ, ਕੰਮ ਇੱਥੇ ਅੜ ਗਿਆ ਹੁਣ ਆਪਣਾ। ਸਮਝ ਨਹੀਂ ਆਉਂਦਾ ਕੀ ਕਰੀਏ ਕੀ ਨਾ। ਦੇਖਦੇ ਆ ਪੰਗਾ ਲੈ ਕੇ, ਚੱਲ ਵਿੰਗੀਆਂ ਟੇਢੀਆਂ ਜੇ ਇੱਕ ਅੱਧੀ ਬਣੀ ਕੋਈ। ਲਓ ਬਈ, ਪਹਿਲੀ ਰੋਟੀ ਕਿਵੇਂ ਨਾ ਕਿਵੇਂ ਕਰਕੇ ਨਾ ਵੇਲ ਹੀ ਲਈ। ਚੱਕ ਬਈ, ਰੋਟੀਆਂ ਪੰਜ ਲੈ ਜਾਂਦੇ, ਵਾਧੂ ਐ। ਰੱਬ ਨੇ ਮੇਰੀ ਸੁਣ ਹੀ ਲਈ ਹੈ। ਪਤਾ ਨਹੀਂ ਕਿਵੇਂ ਅੰਜਨੀ ਟੱਪ ਕੇ ਆਇਆ 1 ਮਿੰਟ 'ਚ ਹੀ ਰੋਟੀਆਂ, ਜੇ ਮੈਂ ਪੇੜਾ ਦੂਜਾ ਬਣਾਈ ਜਾਂਦਾ ਸੀ। ਆਹ ਹੈ ਅੰਜਨੀ, ਕਰ ਮੇਰੀ ਮਦਦ ਬਾਈ। ਚੱਲ ਬਈ ਅੰਜਨੀ, ਚੱਲੀਏ ਕੰਮ ਤੇ। ਰੋਟੀਆਂ ਜੀ, ਨੌ ਰੋਟੀਆਂ ਬਣਾ ਲਈਆਂ, ਮੈਂ ਤੇ ਹਰਪਾਲ ਖਾ ਲਾਂਗੇ। ਤੇ ਆ ਅੰਜਨੀ ਤਾਂ ਅੱਜ ਰੱਬ ਵੱਲੋਂ ਫਰਿਸ਼ਤਾ ਹੀ ਆਇਆ, ਨਹੀਂ ਮੈਂ ਤਾਂ ਨਹੀਂ ਇਕੱਲਾ ਬਣਾਉਂਦਾ ਸੀ ਰੋਟੀਆਂ। ਇਹ ਹੈ ਜੀ ਕਹਿੰਦੇ ਡੀਆਰ, ਚਾਹ ਨਾਲ ਖਵਾਉਂਦਾ ਲੱਡੂ ਸਵੇਰੇ ਸਵੇਰੇ। ਗਣੇਸ਼, ਇਹ ਕਾਹਦੀ ਖੁਸ਼ੀ ਚ ਆ, ਮਾੜੇ ਦੱਸ ਲੱਡੂ।
ਆਪਣੇ ਗਣੇਸ਼ ਸਰ ਹੈ।
ਹਾਂ।
ਉਹਨਾਂ ਦੀ ਗੁੜੀਆ 10th ਚੋਂ ਪਾਸ ਹੋ ਗਈ ਵਧੀਆ ਨੰਬਰਾਂ ਨਾਲ।
ਐ ਮੈਨੂੰ ਦਿਖਾ ਨਾ, ਮੈਂ ਤਾਂ ਚਾਰ ਪੰਜ ਖਾਊਂਗਾ। ਮੈਂ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਇੱਕ ਇੱਕ, ਮੈਂ ਤਾਂ ਖਾਊਂਗਾ ਤਿੰਨ ਚਾਰ।
ਤਿੰਨ ਚਾਰ ਤਾਂ ਮੇਰੇ ਵੀਰ, ਬਜਟ ਆਪਣਾ ਥੋੜਾ ਹੈ।
ਬਜਟ ਨੂੰ ਤੇ ਉਹ ਹੁੰਦਾ, ਦੋ ਲਿਆਉਂਦੇ ਡੱਬੇ। ਆਖਰ ਨੂੰ ਯਾਰ ਕੁੜੀ ਪਾਸ ਹੋਈ ਹੈਗੀ।
ਹਾਂ, ਇਹ ਵੀ ਯਾਰ ਜਾਣਾ ਤਾਂ ਚਾਹੀਦਾ ਹੈ। ਜਾਣਾ ਥੋੜੀ ਆ, ਮੂੰਹ ਮਿੱਠਾ।
ਖੁਸ਼ੀ ਖੁਸ਼ੀ ਚ ਵੱਧ ਖਾ ਗਿਆ ਜੀ, ਮੈਂ ਐਵੇਂ ਕੀ ਕਰਾਂ, ਮੈਂ ਤਾਂ ਖੁਸ਼ੀ ਸਹਾਰੀ ਨਹੀਂ ਗਈ।
ਆਪਾਂ ਗਿਣ ਲੈਂਦੇ ਆ।
ਤੇ ਤੇਰਾ ਮੁੰਡਾ ਕਦੋਂ ਪਾਸ ਹੋਊਗਾ? ਕਿੰਨਵੀਂ ਚ ਆਉਣਾ?
ਮੁੰਡਾ ਤਾਂ ਹੋ ਜਾਣਾ।
ਆਖਰ ਉਹ ਦਿਨ ਬਈ ਆ ਹੀ ਗਿਆ ਉਹ ਟਾਈਮ, ਤੇ ਮੈਂ ਚੱਲਿਆ ਵਾਲ ਕਟਾਉਣ। 1 ਘੰਟਾ ਸਟੋਰ ਤੋਂ ਛੁੱਟੀ ਲੈ ਕੇ। ਮੋਟਰਸਾਈਕਲ ਆਪਣੇ ਕੋਲੇ, ਅੰਜਨੀ ਬਾਈ ਨੂੰ ਤੰਗ ਕਰੀ ਰੱਖਦੇ ਆਪਾਂ ਸਾਰਾ ਦਿਨ, ਉਹਦਾ ਲਹੂ ਪੀਂਦੇ ਆ ਜਦੋਂ ਮੋਟਰਸਾਈਕਲ ਚਾਹੀਦਾ ਹੁੰਦਾਗਾ।
ਮਸਾਂ ਹੀ ਵਾਰੀ ਆਈ ਅੱਜ 2 ਮਹੀਨਿਆਂ ਬਾਅਦ ਵਾਲ ਕਟਾਉਣ ਦੀ। ਹੁਣ ਥੋੜਾ ਜਿਹਾ ਸਰੀਰ ਸੈਟਿੰਗ 'ਚ ਲੱਗਦਾ। ਚੱਲੀਏ ਫੇਰ ਕੰਮ ਤੇ। ਵਾਲ ਕਟਾ ਕੇ ਮੈਂ ਸਿੱਧਾ ਇੱਧਰ ਹੀ ਹਰਪਾਲ ਨੂੰ ਸੱਦ ਲਿਆ ਵੀ ਚੱਲ ਮੈਨੂੰ ਪਹਿਲਾਂ ਐਂ ਦੱਸ, ਤੂੰ ਰੋਟੀਆਂ ਕਿਉਂ ਨਹੀਂ ਲੈਣ ਆਇਆ?
ਮੈਂ ਸਵੇਰੇ ਰੋਟੀਆਂ ਖਾ ਲਈਆਂ ਸੀਗੀਆਂ, ਹੁਣ ਤਾਂ ਕਰਕੇ।
ਕਿੱਥੋਂ ਖਾ ਲਈਆਂ ਸੀ ਤੂੰ ਸਵੇਰੇ?
ਸਵੇਰੇ ਘਰੋਂ ਆਈਆਂ ਸੀਗੀਆਂ।
ਤੇ ਮੇਰਾ ਮੱਥਾ ਕਿਉਂ ਮਰਵਾਇਆ?
ਕਿਵੇਂ?
ਜੋ ਤੈਨੂੰ ਪਤਾ ਸੀ ਤੂੰ ਤਾਂ ਖਾ ਲਈਆਂ, ਮੈਂ ਤੈਨੂੰ ਪਤਾ ਕਿਵੇਂ ਮੈਂ ਕਿਵੇਂ ਸਟਰਗਲ ਕਰਕੇ ਰੋਟੀਆਂ ਬਣਾ ਕੇ ਲੈ ਕੇ ਆਇਆ ਸਵੇਰੇ, 9 ਰੋਟੀਆਂ।
ਕਿੰਨੀਆਂ ਰੋਟੀਆਂ ਬਣਾਈਆਂ?
9। ਤਿੰਨ ਤੂੰ ਬਣਾਇਆ ਸੀ, 6 ਹੋਰ ਬਣਾਈਆਂ।
ਵਿੰਗੀਆਂ ਟੇਢੀਆਂ ਕਿ ਸਹੀ ਬਣਾਈਆਂ ਸੀ?
ਸਹੀ ਬਣਾਈਆਂ ਸੀ, ਨਾਲੇ ਭੁਰਜੀ ਬਣਾ ਕੇ ਇੰਜ ਨਹੀਂ ਆਇਆ ਸੀ।
ਅੱਛਾ, ਫਿਰ ਬਣਾ ਕੇ ਲਿਆਇਆ?
ਤਾਂ ਉਹੀ ਖਵਾਊਂ ਹੁਣ ਰਾਤ ਨੂੰ।
ਕਿਉਂ ਖਾਊਂਗਾ?
ਤੇ ਹੋਰ ਤੂੰ ਸੱਜਣਾ ਦੇਖ ਲੂੰ ਤੈਨੂੰ ਮੈਂ।
ਮੈਂ ਹੈਗਾ ਨਾ ਬਣਾਉਣ ਵਾਸਤੇ ਰਾਤ ਨੂੰ।
ਤੂੰ ਸਟੋਰ 'ਚ ਆਇਆ ਕਿ ਘਰੋਂ ਆਇਆ, ਤੂੰ ਮੈਨੂੰ ਐਂ ਦੱਸ ਪਹਿਲਾਂ। ਜਾਂ ਇੰਨੇ ਦੱਸ ਦੇ ਮੈਨੂੰ, ਕਿੱਧਰੋਂ ਆਇਆ ਤੂੰ ਧੱਕੇ ਖਾ ਕੇ?
ਸਟੋਰ 'ਚ ਸੀ।
ਤੇ ਪਾਈਆਂ ਤੇਰੇ ਚੱਪਲਾਂ ਆਈਆਂ। ਘਰ ਵਾਲੀ ਗੱਲ ਆ ਪਰ।
ਕੱਪੜੇ ਚੇਂਜ ਕੀਤੇ, ਘਰ ਵਾਲੀ ਗੱਲ ਤਾਂ ਕੀ ਆ, ਕੱਪੜੇ ਚੇਂਜ ਕੀਤੇ।
ਇਹ ਕੀ ਸਿਸਟਮ, ਮੈਨੂੰ ਐ ਸਮਝਾ ਪਹਿਲਾਂ। ਤੂੰ ਤੜਕੇ ਪਹਿਲਾਂ ਕੱਪੜੇ ਪਾ ਕੇ ਆਉਣਾਗਾ, ਫਿਰ ਇੱਥੇ ਆ ਕੇ ਸਟੋਰ ਵਾਲੇ ਕੱਪੜੇ ਪਾਉਣਾਗਾ। ਹੁਣ ਜਾਣ ਲੱਗਿਆ ਤੂੰ ਫੇਰ ਕੱਪੜੇ ਬਦਲ ਲਏ।
ਹੁਣ ਮੈਂ ਤੈਨੂੰ ਕਿਵੇਂ ਸਮਝਾਵਾਂ, ਤੂੰ ਬਣਾਈ ਵਲੌਗ ਜਾਂਦਾ।
ਨਹੀਂ ਨਹੀਂ, ਸਮਝਾ ਦੇ, ਜਿਵੇਂ ਮਰਜ਼ੀ ਸਮਝਾ ਦੇ, ਕੋਈ ਨਾ, ਬਲੌਗ ਹੀ ਚੱਲਣ ਦੇ ਅੱਜ।
ਰਾਤ ਨੂੰ ਕੁੜੀ ਚਿੜੀ ਚੱਕਰ ਜਾਂਦੀ ਮੇਰੀ।
ਅੱਧੀ ਰਾਤ ਨੂੰ ਤੈਨੂੰ ਕੌਣ ਟੱਕਰੂਗਾ ਓਏ?
ਉਹ ਬਈ ਯਾਰ, ਇੰਨਾ ਸੋਹਣਾ ਮੁੰਡਾ ਮਿਲਣ ਵਾਲੇ ਬਹੁਤ ਆ ਮੈਨੂੰ। ਮੈਨੂੰ ਮਿਲਣ ਵਾਲੇ ਬਹੁਤ ਆ, ਪਤਾ ਤੈਨੂੰ? ਆ ਪਾਪੜ ਖਾ ਲਾ ਹੁਣ।
ਅੱਜ ਸਾਡੀ ਰੋਟੀ ਸਰ ਦੇ ਵੱਲੋਂ, ਠੀਕ ਹੈ ਜੀ?
हाँ जी, बिल्कुल ठीक है जी। क्या
ਚਲੋ ਜੀ, ਫਿਰ ਕੀ ਲਾਉਂਗੇ?
एक सोयाबीन बड़ी का पैकेट दे दो 10 वाला।
ਨਹੀਂ ਨਹੀਂ, ਇਹਦਾ ਧੱਕਾ ਗਾ ਜੀ।
ਮੈਨੂੰ ਮੇਰੀ ਚੀਜ਼ ਮਿਲ ਗਈ, ਮੈਨੂੰ ਮੇਰੀ ਚੀਜ਼ ਮਿਲ ਗਈ। ਪਰੇ ਜਾਉਣੀ।
पनीर दे दो दो।
ਹਾਂ, ਹੁਣ ਠੀਕ ਹੈ ਜੀ।
वेरका है ना, दे दो, दो पैकेट दे दो और एक खड़े मसाला दे दो। हाँ जी, क्या लेना आपको? हाँ जी।
ਦੱਸੋ।
ਇਹ ਤੇਰੀ ਕਿਸਮਤ ਚੰਗੀ ਯਾਰ ਹਰਪਾਲ, ਜਿਹੜਾ ਅੱਜ ਗਣੇਸ਼ ਸਰ ਬਣਾਈ ਜਾਂਦੇ ਆ ਸਾਰਾ ਕੁਝ। ਨਹੀਂ ਯਾਰ, ਰੋਟੀਆਂ ਤੈਨੂੰ ਖਵਾਉਣੀਆਂ ਸੀ ਸਵੇਰੇ। ਪਤਾ ਮੈਂ ਕਿੰਨੀ ਮਿਹਨਤ ਨਾਲ ਬਣਾ ਕੇ ਲੈ ਕੇ ਗਿਆ ਇਹ? ਡੱਬਾ ਵੀ ਹੈ ਨਹੀਂ ਆਪਣੇ ਕੋਲ, ਡੱਬੇ ਘਰੇ ਰਹਿ ਗਏ ਉਦੋਂ। ਤੂੰ ਯਾਦ ਨਹੀਂ ਕਰ ਸਕਦਾ ਸੀਗਾ? ਕੋਈ ਕੰਮ ਧੰਦੇ ਦੀ ਤੈਨੂੰ ਹੈ ਕਿ ਕੋਈ ਨਹੀਂ? ਵਿਹਲਾ ਪਿਆ ਰਹਿਣਾ ਗਾ।
ਮੇਰੇ ਨਾਲ ਗੱਲ ਨਾ ਕਰ ਯਾਰ, ਮੈਂ ਸੌਂ।
ਕਾਹਦੀ ਗੱਲ ਨਾ ਕਰ?
ਉਹ ਮੈਂ ਸੌਂ ਜਾਂਦਾ, ਤੈਨੂੰ ਪਤਾ ਨਹੀਂ, ਡਿਸਟਰਬ ਕਰੀ ਜਾਂਦਾ।
ਸੌਣ ਨੂੰ ਤੂੰ ਗੱਡਾ ਖਿੱਚ ਕੇ ਆਏਗਾ?
ਗੱਡਾ ਹੀ ਖਿੱਚ ਕੇ ਆਇਆ, ਹਾਂ, ਕੀ ਲੈਣਾ?
ਲੈਣਾ, ਅੱਧ ਲੈਣਾ।
ਕੋਈ ਨਾ। ਇੱਕ ਡੀਕੇ ਨਹੀਂ ਫੋਨ ਚੱਕਦਾ, ਮੇਰਾ ਬਲੱਡ ਉਹਤੇ ਵਧਿਆ ਪਿਆ ਗਾ। ਕੱਲ੍ਹ ਦੋ ਫੋਨ ਲਾਏ, ਬੈਕ ਕਾਲ ਨਹੀਂ ਕੀਤੀ। ਕੋਈ ਨਾ, ਉਹਨੂੰ ਆ ਜਾਣ ਦੇ, ਉਹਦੇ ਨਾਲ ਵੀ ਹਿਸਾਬ ਕਿਤਾਬ ਕਰ ਲਾਂਗੇ।
ਲਾਵਾਂਗੇ ਆਪਾਂ ਉਹਦੇ।
ਹਾਂ, ਜਦੋਂ ਆ ਗਿਆ ਨਾ ਸੱਟੀ ਲਵਾਂਗੇ।
ਪਹਿਲੀ ਗੱਲ ਅੰਦਰ ਨਹੀਂ ਵੜਨ ਦਿੰਦੇ, ਅੰਦਰੋਂ ਕੁੰਡਾ ਲਾਵਾਂਗੇ।
ਬਾਹਰ ਖੜਾ ਰੂ ਆਪੇ।
ਸਾਰਾ ਰਾਤ ਅੰਦਰ ਬਾਹਰ।
ਚੱਲ ਫਿਰ ਅੱਜ ਤਾਂ ਖਾਣਾ ਪਾਣਾ ਉੱਧਰ ਹੈਗਾ, ਏਸੀ 'ਚ ਬਹਿ ਕੇ ਖਾਵਾਂਗੇ ਅੱਜ ਤਾਂ, ਗਰਮੀ 'ਚ ਨਹੀਂ।
ਸੌਂਦਾ ਮੈਂ ਯਾਰ।
ਸੌਂ ਜਾ, ਸੌਂ ਜਾ, ਮੈਂ ਜਾਨਾ ਗਾ। ਇਹਦਾ ਫਿਰ ਤੁਹਾਨੂੰ ਉਹ ਨਵਾਂ ਲਿਆਉਣਾ ਪਊਗਾ ਜੀ ਹੁਣ।
हैं?
ਜਾਂ ਤਾਂ ਉਹ ਬਦਲਣਾ ਪਊਗਾ, ਕੀ ਬਦਲਣਾ ਪਊਗਾ ਜਾਂ
यही बदलना है।
ਇਹ ਪੱਕਾ ਉਹਦਾ ਵੀ ਇਹੀ ਖਰਾਬ ਆ ਜੀ?
हाँ, हाँ, 101%। मैंने तुम्हारे उसमें खाना बनाया परसों।
ਚਲੋ ਆ ਜਾਓ ਜੀ ਫਿਰ।
नहीं, मैं लाके आ रहा हूँ। हैं?
ਉਧਰ ਲੈ ਚੱਲਾਂ ਜੀ ਇਹਨਾਂ ਨੂੰ?
हाँ।
ਸਾਡੇ ਸਰ ਦਾ ਹੋ ਗਿਆ ਜੀ ਚੁੱਲ੍ਹਾ ਖਰਾਬ, ਦੋ ਤਿੰਨ ਦਿਨਾਂ ਤੋਂ ਖਰਾਬ ਹੀ ਸੀ, ਵੇ ਜੀ ਚੱਲ ਪੈਂਦਾ, ਵੇ ਜੀ ਖਰਾਬ ਹੋ ਜਾਂਦਾ। ਤੇ ਹੁਣ ਆਹ ਟਿੰਡ ਫੋੜੀ ਅਸੀਂ ਇੱਧਰ ਨੂੰ ਚੱਕ ਲਈ। ਪਹਿਲਾਂ ਅਸੀਂ ਇੱਧਰ ਬਣਾਵਾਂਗੇ ਖਾਣ ਪੀਣ, ਤੇ ਹੁਣ ਅੱਕਿਆਂ ਨੂੰ ਫੇਰ ਇੱਧਰ ਹੀ ਬਣਾਉਣਾ ਪਊ ਗਰਮੀ 'ਚ। ਸਾਰਾ ਗਰਮੀ ਤੋਂ ਥੋੜਾ ਚੱਲਦੇ ਆ। Bye. Good morning, good morning, good morning, good morning. ਇਹਨੂੰ ਵੀ ਚਲਾ ਲਈਏ ਬਾਈ ਅੱਜ 10 ਮਿੰਟ। ਨਹੀਂ ਪਏ ਪਏ ਦੀ ਇਹਦੀ ਵਿੰਡੋ ਉੱਡ ਜਾਂਦੀ ਹੈਗੀ।
बिट्टू, मेरे को ना लड़की के लिए लैपटॉप लेना है।
ਹਾਂਜੀ।
तो क्या, कौन सा लूँ?
ਹਾਂਜੀ?
कौन सा लूँ?
ਦੇਖ ਲਾਂਗੇ ਜੀ।
तेरे को नॉलेज होगी ना इनकी ज़्यादा।
ਨਹੀਂ, ਇੰਨੀ ਨੌਲੇਜ ਵੀ ਨਹੀਂ ਹੈਗੀ ਜੀ।
क्या बात करता है यार।
ਕੀ ਕਹਿੰਦਾ ਇਹ?
हैं?
ਮੈਂ ਤਾਂ ਕਿਹਾ ਕਿਤੇ ਪਾਸਵਰਡ ਹੀ ਭੁੱਲ ਗਿਆ, ਸ਼ੁਕਰ ਹੈ ਖੁੱਲ ਗਿਆ ਪਾਸਵਰਡ। ਹਾਂ, ਤਾਂ ਇਹ ਟੱਚ ਸਕਰੀਨ ਆ ਜੀ ਇਹ ਲੰਡੂ ਜਿਹਾ। ਇਹ ਟੱਚ ਸਕਰੀਨ ਹੈ।
अच्छा, ये टच है?
ਹਾਂਜੀ।
हाँ। किस कंपनी का है ये?
ਇਹ ਦੇਖਦਾ ਨਹੀਂ ਕਿਹੜਾ ਗਾ। ਓਹੋ, ਮਿੱਟੀ ਵਾਲੀ ਹੈ।
तो रखता ही ऐसे ऐसे।
HP ਦਾ ਜੀ।
अच्छा, ठीक है।
ਹਾਂਜੀ। ਹੁਣ ਦੱਸੋ ਜੀ।
क्या ਦੱਸੋ, ये देखो पूरा काला हो रखा हो।
ਇਹ ਤੁਸੀਂ ਹੁਣ ਸਾਫ਼ ਕਰਕੇ ਲਿਆਉਂਦੇ?
हाँ, तो और क्या करें, अभी मन ही नहीं कर रहा बनाने का। देखो ये।
ਓਏ, ਛੋਲਿਆਂ ਦਾ ਉਹ ਲੱਗ ਗਿਆ ਜੀ, ਕਾਲੇ ਛੋਲਿਆਂ ਦਾ ਰਸ ਜਿਹਾ ਚੰਗਾ ਹੁੰਦਾ ਗਾ।
क्या लगा हुआ है? हेलो।
ਫਰਕ ਤਾਂ ਪੈ ਗਿਆ ਜੀ।
क्या?
ਤੁਹਾਡੇ ਕੋਲੇ ਉਹ ਜਿਹੜਾ ਸਾਫ਼ ਕਰਨ ਵਾਲੇ, ਇੱਕ ਤਾਂ ਸਾਬਣ ਮਹਿੰਗੀ ਹੈ ਜੀ।
कुछ नहीं है, जान लगानी पड़ती है।
ਮੈਨੂੰ ਐਂ ਦੱਸੋ ਜੀ, ਇਹਦੇ ਸਕਰੀਨ ਤੇ ਫੋਟੋ ਲਾਉਣੀ, ਉਹ ਕਿਵੇਂ ਲੱਗੂਗੀ ਜੀ?
दिखा, ये क्या कर रखा तूने?
ਇਹ ਤਾਂ ਵੈਸੇ ਹੀ ਸਾਫ਼ ਕਰਨ ਵਾਲਾ ਹੈਗਾ ਜੀ।
फोटो किस में पड़ी है? हैं?
ਹਾਂਜੀ, ਲਓ ਜੀ, ਵਾਲਪੇਪਰ ਸਰ ਨੇ ਲਾ ਹੀ ਦਿੱਤਾ ਸਕਰੀਨ ਤੇ। ਹੁਣ ਬਣਾ ਲਗੇ ਖਾਣਾ।
आपको इतना बड़ा।
ਆ ਲਓ ਜੀ, ਪਨੀਰ ਕੱਟਤਾ, ਇਹਨੂੰ ਹੁਣ ਗਰਮ ਪਾਣੀ ਚ ਪਾਓਗੇ ਜੀ?
हाँ जी।
ਤੇ ਆਹ ਦਹੀਂ ਜੀ?
दही डालेंगे इसमें।
ਆਹ ਤੜਕੇ ਚ ਦਹੀਂ?
ग्रेवी में।
ਗ੍ਰੇਵੀ।
हाँ, जो रेसिपी बनाई है उसमें दही डालेंगे हम।
ਅੱਛਾ, ਉਹਦੇ ਚ ਦਹੀਂ, ਇਹਨੂੰ ਗਰਮ ਪਾਣੀ ਚ।
हाँ जी।
ਤੇ ਆਹ ਖੰਡ ਜੀ?
खंड भी डलेगी दही के बाद।
ਜਦ ਆਪਾਂ ਉਸ ਦਿਨ ਬਣਾਇਆ ਸੀ, ਉਹਦੇ ਤਾਂ ਨਹੀਂ ਜੀ ਖੰਡ ਪਾਈ ਸੀਗੀ?
डाली थी।
ਪਾਈ ਸੀਗੀ ਖੰਡ?
शायद, हाँ।
ਮੇਰੇ ਨਹੀਂ ਯਾਦ ਜੀ।
नहीं, डाली थी शायद।
ਲੈ ਬਈ, ਚੌਲ ਦੇਖ ਲਈਏ ਆਪਾਂ, ਬਣ ਗਏ ਕਿ ਬਣੇ ਨਹੀਂ ਗੇ। ਗੈਸ ਤਾਂ ਮਾੜਾ ਮਾੜਾ ਚੱਲੀ ਜਾਂਦਾ। ਚੌਲ ਤਾਂ ਹੋ ਗਏ ਕਾਮਲੇ ਉਬਲ ਉਬਲ ਕੇ। ਚਲੋ ਬਈ, ਅੱਜ ਖਾਣਾ ਦਾਣਾ ਖਾਵਾਂਗੇ ਸਾਰਾ ਉਧਰ ਬਾਈ। ਸਰ ਉਧਰ ਬੈਠੇ ਹੈਗੇ, ਹਰਪਾਲ ਵੀ ਉਧਰ ਬੈਠਾ ਹੈਗਾ, ਉਹ ਸਰ ਦੇ ਰੂਮ 'ਚ ਉਧਰ ਖਾਵਾਂਗੇ ਸਾਰਾ ਕੁਝ, ਰੋਟੀ ਟੁੱਕ ਸਾਰਾ ਕੁਝ ਉਧਰ ਖਾਵਾਂਗੇ। ਫਿਰ ਸਰ ਕਹਿੰਦੇ ਇੱਧਰ ਗਰਮੀ ਲੱਗਦੀ ਹੈ, ਅਸੀਂ ਤਾਂ ਪਏ ਰਹਿੰਦੇ ਹਾਂ ਢੀਠ ਜਿਹੇ ਹੋ ਕੇ ਐਂ ਗਰਮੀ ਗੁਰਮੀ 'ਚ। ਤੇ ਇੱਧਰੋਂ ਚੱਕ ਕੇ ਬਸ ਸਮਾਨ ਅਸੀਂ ਉਧਰ ਲੈ ਕੇ ਜਾਂਦੇ ਹਾਂ। ਹੁਣ ਸਾਰਾ ਕੁਝ ਬਣ ਗਿਆ, ਰੈਡੀ ਆ ਕੰਮ। ਆਇਆ ਹਰਪਾਲ। ਟਾਈਮ ਹੋ ਗਿਆ 12:45 ਬਾਈ, ਤੇ ਹੁਣ ਚੱਲੇ ਆਂ ਅਸੀਂ ਸਾਡੇ ਸਰ ਦੇ ਕਮਰੇ 'ਚ। ਉਧਰ ਸਾਰੇ ਲੈ ਗਏ ਸਾਰਾ ਕੁਝ ਚੱਕ ਕੇ, ਰੋਟੀ ਪਾਣੀ ਉਧਰ ਲੈ ਗਏ ਸਾਰਾ ਕੁਝ। ਆਏ ਚੱਲ ਕੇ ਖਾਈਏ।
ਚੱਲ।
ਕਿ ਟਾਈਮ ਘੱਟ ਹੋਇਆ ਜੇ?
ਤੁਰਨੇ ਆ।
ਹੈਂ?
ਟੋਪੀ ਲਾ ਸਿਰ ਤੇ।
ਟੋਪੀ ਲੈਣ ਨੂੰ ਰਿਤਿਕ ਰੋਸ਼ਨ ਆ ਜਾ ਤੂੰ ਹੁਣ ਅੱਧੀ ਰਾਤ ਨੂੰ, ਕਿਹਨੇ ਤੈਨੂੰ ਦੇਖਣਾਗਾ?
ਵਾਲ ਜੇ ਖਰਾਬ ਲੱਗਦੇ ਆ।
ਅੱਛਾ, ਦੇਖਣ ਵਾਲੇ ਹੁੰਦੇ ਤੈਨੂੰ?
ਦੇਖਣ ਤਾਂ ਨਹੀਂ ਆਉਂਦੇ।
ਡੀਕੇ ਵੀ ਆਜੂ ਕੋਈ ਨਾ ਕੱਲ ਪਰਸੋਂ ਤੱਕ, ਫੋਨ ਬੰਦ ਆਈ ਜਾਂਦਾ ਉਹਦਾ।
ਮਰ ਨਾ ਗਿਆ ਹੋਵੇ ਉਹ।
ਆ ਚੱਲ ਗਏ।
ਚੱਲ।
ਅੱਜ ਤਾਂ ਠੰਡੇ ਥਾਂ ਰੋਟੀ ਖਾਵਾਂਗੇ ਜੀ।
हाँ जी।
ਅੱਗੇ ਤਾਂ ਗਰਮੀ 'ਚ ਖਾਂਦੇ ਆਂਗੇ।
नहीं, अभी।
ਅੱਜ ਤਾਂ ਏਸੀ ਚੱਲ ਰਿਹਾ ਹੈਗਾ।
अभी ठीक है ना, खाना खाएंगे आराम से मस्त, क्या दिक्कत है?
ਹਾਂਜੀ।
है ना?
ਪਨੀਰ ਆਪਣਾ ਜੀ?
पनीर अपना, ये रुको, मैं निकालता हूँ।
ਆ ਪਿਆ ਜੀ।
जो बांटूंगा हरपाल।
ਹਰਪਾਲ ਆਉਂਦਾ ਗਾ ਜੀ। ਲਓ ਜੀ, ਚੌਲ ਹੋ ਗਏ ਤੇ ਸਾਡੇ ਹੋ ਗਏ ਪਨੀਰ ਕੱਲਾ।
ਹੁਣ ਦੇਖੀ ਉਡਾਉਂਦੇ ਅਸੀਂ ਫੱਕਾਂ, ਸਭ ਡੋਂਗੇ ਕਰ ਦਾਂਗੇ ਵਿਹਲੇ, ਬਚਿਆ ਖੁਚਿਆ ਸਵੇਰੇ ਖਾ ਜਾਂਗੇ।
हाँ हाँ, वो तो <clears throat> सब हजम हो जाएगा।
ਪਨੀਰ 'ਚ ਮੈਂ ਪਹਿਲੀ ਵਾਰੀ ਦੇਖਿਆ, ਮੈਂ ਤੋਂ ਪਹਿਲਾਂ ਕਦੇ ਨਹੀਂ ਦੇਖਿਆ, ਅੱਜ ਖੰਡ ਪਾਈ ਆ ਸਰ ਨੇ।
हाँ।
ਚੀਨੀ ਤੁਸੀਂ ਪਾਈ ਆ ਨੇ?
हाँ, क्यों?
ਅਸੀਂ ਨਹੀਂ ਕਦੇ, ਮਟਰ ਪਨੀਰ ਹੀ ਬਣਾਉਣਾ ਜੀ ਪਿੰਡਾਂ 'ਚ, ਹੁਣ ਅਸੀਂ ਕਿਹੜਾ ਬਣਾਉਣੇ ਗੇ।
अरे वो तो
ਤੇ ਦਹੀਂ ਵੀ ਪਾਈ ਆ ਇਹਦੇ 'ਚ, ਤੇ ਚੀਨੀ ਵੀ ਪਾਈ ਆ ਜੀ, ਖੰਡ ਵੀ ਪਾਈ ਹੈਗੀ। ਕਿਉਂ, ਕਿਵੇਂ ਬਣਿਆ ਪਨੀਰ ਹਰਪਾਲ? ਹੂੰ।
ਖਾਣ ਤੋਂ ਪਤਾ ਲੱਗੂਗਾ, ਐ ਥੋੜੀ ਪਤਾ ਲੱਗਦਾ।
ਦੋ ਬਾਟੀਆਂ ਤਾਂ ਪਹਿਲਾਂ ਖਾ ਗਿਆ, ਹਜੇ ਇੱਕ ਖਾਣ ਤੋਂ ਪਤਾ ਲੱਗੂਗਾ।
कोई बात नहीं।
ਕਿਹਨੇ ਖਾਧਾ?
ਤੂੰ ਖਾਧਾ, ਹੋਰ ਕਿਹਨੇ ਖਾਧਾ ਗਾ?
ਕਦੋਂ ਖਾਧਾ?
ਭੁੱਲ ਗਿਆ ਕਦੋਂ ਖਾਧਾ?
लपेटो। आज तो अच्छा हो गया, दो कौली तो हम वैसे ही खा गए ना।
ਹਾਂਜੀ।